ਦੁੱਖ ਤੇ ਅਫਸੋਸ ਕਰਨ ਜਾ ਰਹੀਆਂ ਸਵਾਰੀਆਂ ਨਾਲ ਹੋਇਆ ਵੱਡਾ ਹਾਦਸਾ। ਮਹਿੰਦਰਾ ਪਿਕਅਪ ਦਾ ਫਟਿਆ ਟਾਇਰ, ਬੇਕਾਬੂ ਹੋ ਕੇ ਸੜਕ ਦੇ ਦੂਜੇ ਪਾਸੇ ਪਲਟੀ, 9 ਗੰਭੀਰ ਜ਼ਖਮੀ ਅਤੇ ਇੱਕ ਬਜ਼ੁਰਗ ਔਰਤ ਦੀ ਹੋਈ ਮੌਤ।
ਇਹ ਐਕਸੀਡੈਂਟ ਮੇਰੇ ਮੂਹਰੇ ਹੀ ਹੋਇਆ ਹੋਇਆ ਸੀ ਤੇ ਕਾਫੀ ਲੇਡੀਜ਼ ਸੀਗੀਆਂ, ਕਾਫੀ ਫੱਟੜ ਨੇ। ਤੇ ਸੁਣਿਆ ਜਾ ਰਿਹਾ ਵੀ ਜਦੋਂ ਮੈਂ ਪਹੁੰਚਿਆ ਵੀ ਉੱਥੇ ਉਹ ਬਲੈਰੋ
ਐਕਸੀਡੈਂਟ ਆਇਆ ਸੀਗਾ ਸਵੇਰੇ 11 ਵਜੇ ਦੇ ਕਰੀਬ ਤੇ ਉਹਦੇ ਵਿੱਚ 10 ਜਣੇ ਇੰਜਰਡ ਹੋਏ ਸੀਗੇ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ Punjab Live 18 News, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਵਿਸ਼ੇਸ਼ ਰਿਪੋਰਟ।
ਦੁੱਖ ਤੇ ਅਫਸੋਸ ਕਰਨ ਜਾ ਰਹੀਆਂ ਸਵਾਰੀਆਂ ਨਾਲ ਹੋਇਆ ਵੱਡਾ ਹਾਦਸਾ। ਮਹਿੰਦਰਾ ਪਿਕਅਪ ਦਾ ਫਟਿਆ ਟਾਇਰ, ਬੇਕਾਬੂ ਹੋ ਕੇ ਸੜਕ ਦੇ ਦੂਜੇ ਪਾਸੇ ਪਲਟੀ, 9 ਗੰਭੀਰ ਜ਼ਖਮੀ ਅਤੇ ਇੱਕ ਬਜ਼ੁਰਗ ਔਰਤ ਦੀ ਹੋਈ ਮੌਤ। ਸਮਰਾਲਾ ਦੇ ਨਜ਼ਦੀਕ ਪਿੰਡ ਚਹਿਲਾਂ ਦੇ ਕੋਲ ਲੁਧਿਆਣਾ ਚੰਡੀਗੜ੍ਹ ਨੈਸ਼ਨਲ ਹਾਈਵੇ ਤੇ ਇੱਕ ਮਹਿੰਦਰਾ ਪਿਕਅਪ ਦਾ ਟਾਇਰ ਫਟਣ ਕਾਰਨ ਬੇਕਾਬੂ ਹੋ ਕੇ ਸੜਕ ਦੇ ਦੂਜੇ ਪਾਸੇ ਜਾ ਕੇ ਪਲਟ ਗਈ, ਜਿਸ 'ਚ ਇੱਕ ਬਜ਼ੁਰਗ ਔਰਤ ਦੀ ਮੌਤ ਹੋ ਗਈ ਅਤੇ 9 ਦੇ ਕਰੀਬ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਵਿੱਚ 8 ਔਰਤਾਂ ਅਤੇ 2 ਵਿਅਕਤੀ ਸ਼ਾਮਲ ਹਨ। ਜ਼ਖਮੀਆਂ ਨੂੰ ਸਮਰਾਲਾ ਦੇ ਸਿਵਲ ਹਸਪਤਾਲ ਲਿਆਂਦਾ ਗਿਆ, ਜਿੱਥੇ ਜ਼ਖਮੀਆਂ ਦੀ ਹਾਲਤ ਨੂੰ ਦੇਖਦੇ ਹੋਏ ਚੰਡੀਗੜ੍ਹ ਪੀਜੀਆਈ ਰੈਫਰ ਕਰ ਦਿੱਤਾ ਗਿਆ ਅਤੇ ਚੰਡੀਗੜ੍ਹ ਜਾਂਦੇ ਹੋਏ ਇੱਕ ਜ਼ਖਮੀ ਬਜ਼ੁਰਗ ਔਰਤ ਦੀ ਰਸਤੇ ਵਿੱਚ ਹੀ ਮੌਤ ਹੋ ਗਈ। ਔਰਤ ਦੀ ਪਹਿਚਾਣ ਨਿਵਾਸੀ ਸਮਰਾਲਾ 70 ਸਾਲਾ ਹੋਈ। ਪ੍ਰਾਪਤ ਜਾਣਕਾਰੀ ਅਨੁਸਾਰ ਅੱਜ ਸਵੇਰੇ ਕਰੀਬ 11 ਵਜੇ ਦੁੱਖ ਦਾ ਅਫਸੋਸ ਕਰਨ ਜਾ ਰਹੇ ਮਹਿੰਦਰਾ ਪਿਕਅਪ ਵਿੱਚ ਸਵਾਰ 10 ਵਿਅਕਤੀਆਂ, ਜਿਨ੍ਹਾਂ 'ਚ 8 ਔਰਤਾਂ ਸ਼ਾਮਲ ਸਨ, ਲੁਧਿਆਣਾ ਵੱਲ ਜਾ ਰਹੇ ਸੀ, ਤਾਂ ਜਦੋਂ ਮਹਿੰਦਰਾ ਪਿਕਅਪ ਸਮਰਾਲਾ ਨੇੜੇ ਪਿੰਡ ਚਾਲਾ ਦੇ ਕੋਲ ਫਲਾਈਓਵਰ ਤੇ ਹੇਠਾਂ ਉਤਰੀ ਤਾਂ ਮਹਿੰਦਰਾ ਪਿਕਅਪ ਦਾ ਟਾਇਰ ਫਟ ਗਿਆ ਅਤੇ ਗੱਡੀ ਬੇਕਾਬੂ ਹੋ ਕੇ ਸੜਕ ਦੇ ਦੂਸਰੇ ਪਾਸੇ ਜਾ ਕੇ ਪਲਟ ਗਈ, ਜਿਸ ਕਾਰਨ ਮਹਿੰਦਰਾ ਪਿਕਅਪ 'ਚ ਸਵਾਰ 9 ਜਣੇ ਜ਼ਖਮੀ ਹੋ ਗਏ। ਜ਼ਖਮੀਆਂ ਨੂੰ ਸਮਰਾਲਾ ਦੇ ਸਿਵਲ ਹਸਪਤਾਲ 'ਚ ਲਿਆਂਦਾ ਗਿਆ। ਜ਼ਖਮੀਆਂ ਦੀ ਗੰਭੀਰ ਹਾਲਤ ਨੂੰ ਦੇਖਦੇ ਅਲੱਗ-ਅਲੱਗ ਹਸਪਤਾਲਾਂ ਦੇ ਵਿੱਚ ਰੈਫਰ ਕਰ ਦਿੱਤਾ ਗਿਆ, ਜਿਨ੍ਹਾਂ ਵਿੱਚੋਂ ਇੱਕ ਬਜ਼ੁਰਗ ਔਰਤ ਹਰਪਾਲ ਕੌਰ ਪੀਜੀਆਈ ਚੰਡੀਗੜ੍ਹ ਜਾਂਦੇ ਹੋਏ ਰਸਤੇ 'ਚ ਦਮ ਤੋੜ ਗਈ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਲਜਿੰਦਰ ਸਿੰਘ ਹੈ।
ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਪਿੰਡ ਚੜੀ ਹੈ ਜੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਕੀ ਮਾਮਲਾ ਹੋਇਆ ਜੀ?
ਮੈਂ ਆਪਣੇ ਪਿੰਡ ਤੋਂ ਲੁਧਿਆਣੇ ਨੂੰ ਜਾ ਰਿਹਾ ਸੀ, ਰੌਲਿਆਂ ਦੇ ਲਾਗੇ ਹੀ ਐਕਸੀਡੈਂਟ ਹੋਇਆ ਹੋਇਆ ਸੀ। ਮੈਂ ਪਿੱਛੋਂ ਆ ਰਿਹਾ ਸੀ, ਇਹ ਐਕਸੀਡੈਂਟ ਮੇਰੇ ਮੂਹਰੇ ਹੀ ਹੋਇਆ ਹੋਇਆ ਸੀ ਤੇ ਕਾਫੀ ਲੇਡੀਜ਼ ਸੀਗੀਆਂ, ਕਾਫੀ ਫੱਟੜ ਨੇ।
ਤੇ ਸੁਣਿਆ ਜਾ ਰਿਹਾ ਵੀ ਜਦੋਂ ਮੈਂ ਪਹੁੰਚਿਆ ਵੀ ਉੱਥੇ ਉਹ ਬਲੈਰੋ ਪਿਕਅਪ ਸੀ, ਉਹਦਾ ਟਾਇਰ ਪੈਂਚਰ ਹੋ ਗਿਆ ਸੀ, ਇਸ ਕਰਕੇ ਗੱਡੀ ਪਲਟ ਗਈ। ਤੇ ਮੈਂ ਜਦੋਂ ਮੌਕੇ ਤੇ ਪਹੁੰਚਿਆ ਤੇ ਨਾਲ ਦੀ ਨਾਲ ਮੇਰੇ ਪੇਸ਼ੈਂਟ ਗੱਡੀ ਦੇ ਵਿੱਚ ਪਾ ਦਿੱਤੇ ਤੇ ਮੈਂ ਉਹਨਾਂ ਨੂੰ ਹਸਪੀਟਲ ਆਇਆ।
ਕਿੰਨੇ ਕੁ ਜਾਣੇ ਆ?
ਤਕਰੀਬਨ ਹੋਣਗੇ 8-10 ਜਾਣੇ।
ਪਤਾ ਲੱਗਿਆ ਇਹ ਕਿੱਥੇ ਦੇ ਰਹਿਣੇ ਵਾਲੇ ਆ ਪੇਸ਼ੈਂਟ?
ਨਹੀਂ, ਮੈਨੂੰ ਕੁਝ ਨਹੀਂ ਪਤਾ।
Doctor Navdeep.
Accident case ਹੈ, ਕੀ ਮਾਮਲਾ?
ਸਰ, ਇੱਕ ਐਕਸੀਡੈਂਟ ਆਇਆ ਸੀਗਾ ਸਵੇਰੇ 11 ਵਜੇ ਦੇ ਕਰੀਬ ਤੇ ਉਹਦੇ ਵਿੱਚ 10 ਜਣੇ ਇੰਜਰਡ ਹੋਏ ਸੀਗੇ ਤੇ ਚੈਲਾਂ ਦੇ ਕੋਲ ਐਕਸੀਡੈਂਟ ਹੋਇਆ ਤੇ ਉਹਦੇ ਵਿੱਚ 8 ਫੀਮੇਲ ਸੀਗੇ ਤੇ 2 ਮੇਲ ਸੀਗੇ।
ਕਿੰਨੇ ਦੇ ਸੱਟਾਂ ਨੇ?
ਉਹ ਸਾਰੇ ਸੀਰੀਅਸ ਸੀਗੇ, ਸਭ ਨੂੰ ਰੈਫਰ ਕਰ ਦਿੱਤਾ ਗਿਆ।